ਨਾਭਾ ਦੇ ਪਿੰਡ ਜੱਸੋ ਮਾਜਰਾ ਦੇ ਵਿੱਚ ਖੜ੍ਹਿਆ, ਜਿੱਥੇ ਦੋ ਭਰਾਵਾਂ ਦੀ ਆਪਸ ਦੇ ਵਿੱਚ ਅ, ਕੋਈ ਝਗੜਾ ਹੋਇਆ ਰਾਤ ਦੇ ਸਮੇਂ। ਉਸ ਘਰ ਦੇ ਵਿੱਚ ਅਸੀਂ ਖੜ੍ਹੇ ਹਾਂ ਜਿੱਥੇ ਉਹ ਇੱਕ ਵੱਡੇ ਭਰਾ ਨੇ ਛੋਟੇ ਭਰਾ ਦੇ ਅ, ਕਤਲ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪੁਲਿਸ ਜਾਂਚ ਦੇ ਵਿੱਚ ਜੁਟੀ ਆ ਤੇ ਰਾਤ ਸਾਢੇ ਗਿਆਰਾਂ ਵਜੇ ਦਾ ਮਾਮਲਾ, ਅ, ਜਿਹੜੀ ਲਾਸ਼ ਡੈੱਡ ਬੋਡੀ ਆ ਉਹ ਸਾਹਮਣੇ ਆ ਪਈ ਆ। ਅ, ਛੋਟੇ ਭਰਾ ਦੇ ਦੋ ਭਰਾ ਸੀ, ਇਹ ਕੰਪੈਨ ਤੇ ਆਉਂਦਾ ਜਾਂਦਾ ਸੀ, ਕੰਪੈਨ ਤੇ ਕੰਮ ਕਰਦਾ ਸੀ ਇਹ ਨੌਜਵਾਨ ਸੀ ਜਿਹੜਾ। ਤੇ ਰਾਤ ਇਸ ਘਰ ਦੇ ਵਿੱਚ ਇਹ ਮਾਮਲਾ ਅ, ਜਿਹੜਾ ਰਾਤ ਹੋਇਆ ਤੇ ਉਸ ਤੋਂ ਬਾਅਦ ਰਾਤ ਸਾਢੇ ਗਿਆਰਾਂ ਵਜੇ ਤਕਰੀਬ ਜਿਹੜੇ ਆ ਇਸਦੇ ਮਾਤਾ ਪਿਤਾ ਨੇ ਉਹ ਉਹਨਾਂ ਨੂੰ ਸੂਚਨਾ ਮਿਲਦੇ ਉਹ ਆ ਕੇ ਦੇਖਦੇ ਨੇ ਤਾਂ ਉਹ ਪੰਚਾਇਤ ਨੂੰ ਸੂਚਿਤ ਕਰ ਦਿੰਦਾ, ਪੰਚਾਇਤ ਮੌਕੇ ਤੇ ਪਹੁੰਚਦੀ ਹੈ, ਪੰਚਾਇਤ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਤੇ ਪੁਲਿਸ ਮੌਕੇ ਤੇ ਪਹੁੰਚਦੀ ਆ ਤੇ ਡੈੱਡ ਬੋਡੀ ਨੂੰ ਆਪਦੇ ਕਬਜ਼ੇ ਕਬਜ਼ੇ ਦੇ ਵਿੱਚ ਲੈਂਦੀ ਆ ਤੇ ਮਾਤਾ ਪਿਤਾ ਦੇ ਬਿਆਨ ਨੇ ਜਿਹੜੇ ਉਹ ਦਰਜ ਕੀਤੇ ਜਾ ਰਹੇ ਨੇ ਵੀ ਅ, ਕੀ ਕਾਰਨਾਂ ਕਰਕੇ ਜਿਹੜਾ ਇਹ ਕਤਲ ਹੋਇਆ। ਕਾਫੀ ਅੰਦਰ ਦੀਆਂ ਜਿਹੜੀਆਂ ਤਸਵੀਰਾਂ ਨੇ, ਅੰਦਰ ਜਿਹੜਾ ਕੋਈ ਦੇਖਿਆ ਜਾ ਸਕਦਾ ਕਾਫੀ ਸਮਾਨ ਆ ਜਿਹੜਾ ਅੰਦਰ ਖਿੰਡਿਆ ਹੋਇਆ ਨਜ਼ਰ ਆ ਰਿਹਾ ਤੇ ਵਿੰ- ਇੱਕ ਸਾਈਡ ਤੋਂ ਵਿੰਡੋ ਪੱਟੀ ਹੋਈ ਹੈ। ਵਿੰਡੋ ਪੱਟ ਕੇ ਜਦੋਂ ਵੱਡਾ ਭਰਾ ਇੱਥੋਂ ਨਿਕਲਦਾ, ਘਰ ਜਾ ਕੇ ਦੱਸਦਾ ਵੀ ਉਹਦਾ ਕਤਲ ਕਰਕੇ ਗਏ ਨੇ ਕੋਈ, ਪਰ ਉਸ ਭਰਾ ਨੂੰ ਵੀ ਪੁਲਿਸ ਨੇ ਅ, ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ। ਪੁੱਛਤਾਛ ਕੀਤੀ ਜਾ ਰਹੀ ਹੈ ਕਤਲ ਕਿਉਂ ਹੋਇਆ, ਕੀ ਕਾਰਨ ਬਣਿਆ ਇਸ ਕਤਲ ਦਾ। ਵੱਡੇ ਭਰਾ ਵੱਲੋਂ ਛੋਟੇ ਭਰਾ ਦਾ ਕਤਲ ਆ ਜਿਹੜਾ ਕੀਤਾ ਗਿਆ। ਮਾਂ ਰੋਂਦੀ ਨਹੀਂ ਝੱਲੀ ਜਾ ਰਹੀ ਤੇ ਬਿਆਨ ਦਰਜ ਕਰਵ- ਕਰਵਾਏ ਜਾ ਰਹੇ ਨੇ ਪਾਸੋਂ ਪੁਲਿਸ ਨੂੰ। ਤੇ ਪੁਲਿਸ ਦਾ ਕਹਿਣਾ ਕਿ ਇਸ ਮਰਡਰ ਦੀ ਤਫਤੀਸ਼ ਹੈ ਜਿਹੜੀ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਆ, ਸ਼ੱਕ ਉਸ ਦੇ ਵੱਡੇ ਭਰਾ ਤੇ ਹੀ ਜਾਪ ਰਿਹਾ ਵੀ ਇਹ ਕਤਲ ਉਸਨੇ ਕੀਤਾ ਹੈ। ਨਾਭਾ ਤੋਂ ਹਰਮੀਤ ਸਿੰਘ ਮਾਨ।
ਨਾਲ ਜੀ ਰਾਤ ਨੂੰ ਗਿਆਰਾਂ ਵਜੇ ਬੜਾ ਇਹ ਦੋਹੇ ਬੇਟੇ ਮੇਰੇ ਉਰੇ, ਇੱਕ ਬੇਟਾ ਮੇਰਾ ਉਰੀਓ ਰਹਿੰਦਾ ਤਾ, ਲੱਗ ਹੋਇਆ ਵਾ ਤਾਂ ਚਾਰ ਪੰਜ ਸਾਲ ਹੋ ਗਏ ਸਾਤੋਂ।
ਹੂੰ ਹੂੰ
ਇਹ ਕਿਰਪਾਨ ਛੱਡਣ ਗਿਆ ਤਾਂ ਦੋ ਤਿੰਨ ਦਿਨ, ਦੋ ਦਿਨ ਇਹ ਦਾਰੂ ਪੀਂਦਾ ਰਿਹਾ ਆ ਕੇ।
ਹੂੰ
ਬਾਰਾਂ ਤਰੀਕ ਨੂੰ ਗਿਆ ਤਾਂ ਪਰਸੋਂ ਹੀ ਆਇਆ ਇਹ।
ਹੂੰ
ਛੋਟਾ ਬੇਟਾ ਇਹਦੀ ਰਾਖੀ ਕਰਨ ਲੱਗ, ਕੁੱਤਾ ਰੱਖਿਆ ਵਾ ਇਹਨੇ ਵੀ, ਕੁੱਤਾ ਵੱਢਦਾ ਤਾਂ ਲੋਕਾਂ ਨੂੰ ਜ਼ਿਆਦਾ।
ਹੂੰ
ਵੀ ਇਹ ਕਹਿੰਦਾ ਵੀ ਮੈਂ ਮੰਮੀ ਵੀ ਕਿਸੇ ਨੂੰ ਵੱਢ ਨਾ ਲਵੇ, ਵੀ ਚੱਲ ਮੈਂ ਦੋ ਤਿੰਨ ਦਿਨ ਮੈਂ ਇਹਦੇ ਇੱਥੇ ਹੀ ਪੈ ਜਾਂਦਾ, ਵੀ ਇਹ ਜਦ ਆ ਜਾਊਗਾ ਫਿਰ ਮੈਂ ਆ ਜਾਊਂਗਾ, ਚੱਲ ਮੈਂ ਇੱਥੇ ਬਹਿ ਜਾਊਂਗਾ। ਹੋਇਆ ਆ ਗਿਆ।
ਹੂੰ
ਚੱਲ ਫਿਰ ਉਹਦੇ ਬਾਅਦ ਇਹ ਗਿਆਰਾਂ ਸਾਢੇ ਗਿਆਰਾਂ ਵਜੇ ਗਿਆ। ਮੈਂ ਡਿੱਕੀ ਗਈ ਛੋਟੇ ਨੂੰ ਵੀ, ਮੈਂ ਚੱਲ ਦੇਖ, ਮੈਂ ਜਾ- ਪਹਿਲਾਂ ਮੇਰੇ ਸਾਹ ਵੀ ਆ ਕੇ ਦੇਖਾਂ ਇਹਨੂੰ। ਫਿਰ ਮੈਂ ਕਿਹਾ ਛੱਡ ਪਰੇ, ਮੈਂ ਕਾਹਨੂੰ ਜਾਵਾਂ ਸੜਕ ਤੇ ਰੋਡ ਤੇ, ਕੀ ਪਤਾ ਹੁੰਦਾ ਵੀ ਇਹਦਾ ਡੈਡੀ ਧਾਰਾਂ ਕੱਢਦਾ ਤਾਂ ਹਨੇਰਾ ਜਿਹਾ ਹੋ ਗਿਆ। ਚੱਲ ਮੈਂ ਆਪਣਾ ਅੰਦਰ ਸਮਾਨ ਟੁੱਟ ਫੁੱਟ ਕਰਿਆ, ਮੈਂ ਮਰ ਜਾਣਾ ਹਰਾਮੀਆ, ਤੇਰਾ ਤਾਂ ਇਹੀ ਕੰਮ ਹੈ, ਵੀ ਚੱਲ ਉਹਨੂੰ ਹੋ ਗਿਆ ਹੋਊਗਾ। ਜਾਂ ਮੈਂ ਬਾਥਰੂਮ ਕੋਲ ਦੇ ਆਈ, ਇਹਨੇ ਕੁੜੀ ਨੇ ਮੇਰੀ ਪੋਤੀ ਨੇ ਦਿਖਾਇਆ, ਕਹਿੰਦੀ ਮੰਮੀ ਚਾਚਾ ਤਾਂ ਪਿਆ ਈ। ਜਦ ਦੇਖਿਆ ਮੇਰੇ ਤੋਂ ਦੇਖਿਆ ਨਹੀਂ ਗਿਆ। ਅਸੀਂ ਥੋੜੀ ਦੇਰ ਬਾਅਦ ਜਦ ਹੀ ਘਰ ਨੂੰ ਵਗ ਗਏ ਦੂਏ ਘਰ ਨੂੰ। ਮੈਂ ਵੀ ਇਹਦਾ ਕੀ ਤਬਾਰਾ ਸਾਡੇ ਕੁਛ ਮਾਰੂਗਾ ਜੇ ਅਸੀਂ ਪੁਲਿਸ ਨੂੰ ਫੋਨ ਕਰਾਂਗੇ। ਮੇਰੀ ਵੱਡੀ ਪੋਤੀ ਨੇ ਇਹਦੇ ਫੋਨ ਕਰਤਾ ਇੱਕ ਸੌ।
ਕੀ ਮੰਗ ਕਰਦੇ ਹੋ?
ਮੰਗ ਮੈਂ ਹੀ ਕਰਦੀ ਵੀ ਤੇ ਗਾਹਾਂ ਨੂੰ ਇਹੋ ਜਿਹੀ ਵਰਤਾਂ ਨਾ ਵੀ ਮੇਰਾ ਪੁੱਤ ਦਾ ਗਲਤ, ਮੇਰਾ ਉਹੀ ਸਹਾਰਾ ਤਾਂ ਇਹਦੇ ਇਹਦੇ ਤਾਂ ਮੈਨੂੰ ਭਾਅ ਹੈ ਨਹੀਂ ਤਾਂ ਜਮਾ ਵੀ। ਮੈਂ ਤਾਂ ਆਪਣੇ ਸਭ ਪੁੱਛ ਲਓ, ਮੈਂ ਆਪਣੇ ਖੇਤਾਂ 'ਚ ਮਾੜਾ ਮੋਟਾ ਕੰਮ ਕਰਕੇ ਰੋਟੀ ਖਾਂਦੀ ਰਹੀ। ਇਹਨੇ ਸਾਨੂੰ ਉਹ ਵੀ ਨਹੀਂ ਖਾਣ ਦਿੱਤੀ ਵੱਡੇ ਬੇਟੇ ਨੇ।
ਉਹ ਤੰਗ ਕਰਦੇ ਤੁਹਾਨੂੰ?
ਤੰਗ ਕਰਦਾ ਤਾਂ ਕਦੇ ਕਦੇ ਕਰਦਾ, ਚਲੋ ਜੀ ਮੈਂ ਇਹਦੇ ਮੱਥੇ ਨਹੀਂ ਲੱਗਦੀ ਸੀ। ਮੈਂ ਜਿੱਦਣ ਦਾ ਲੱਗ ਕਰਿਆ ਮੈਂ ਪਰੇ ਪਾਸਾ ਵੱਟ ਕੇ ਲੰਘ ਜਾਂਦੀ ਹੁੰਦੀ ਸੀ, ਮੈਂ ਇਹਨੂੰ ਬੁਲਾਉਂਦੀ ਚਲਾਉਂਦੀ।
ਸਰ, ਸਾਨੂੰ ਤਾਂ ਨਾ ਪੰਚਾਇਤ ਨੂੰ ਨਾ ਰਾਤ ਸਾਢੇ ਗਿਆਰਾਂ ਬਾਰਾਂ ਕੁ ਵਜੇ ਦੇ ਲਗਭਗ ਸਾਨੂੰ ਇਤਲਾਹ ਦਿੱਤੀ ਸੀਗੀ ਇਹਦੀ ਮਾਤਾ ਤੇ ਮੁੰਡੇ ਤੇ ਫਾਦਰ ਨੇ, ਦੋਨਾਂ ਨੇ, ਮਾਤਾ ਪਿਤਾ ਨੇ, ਵੀ ਸਾਡੇ ਇੱਕਣ ਇੱਕਣ ਉੱਥੇ ਵੀ ਮੁੰਡੇ ਦਾ ਮਰਡਰ ਹੋ ਗਿਆ ਜੀ। ਚਲੋ ਜਦੋਂ ਅਸੀਂ ਇੱਥੇ ਆਏ ਤੇ ਜਦੋਂ ਫੋਰਸ ਵੀ ਏਐਸਆਈ ਸੁਖਪਾਲ ਚੰਦ ਜੀ ਤੇ ਫੋਰਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਜਦੇ ਆਪਦੀ ਤਫਤੀਸ਼ ਸ਼ੁਰੂ ਕਰਤੀ ਹੈ ਤੇ ਹੁਣ ਤਫਤੀਸ਼ ਚੱਲ ਰਹੀ ਹੈ ਸਰ। ਤੇ ਉਹਦੇ ਵਿੱਚ ਦੇਖੋ ਹੁਣ ਤਫਤੀਸ਼ ਦੇ ਵਿੱਚ ਜਿਹੜਾ ਕੁਛ ਆਉਂਦਾ ਹੈ ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਪਰਿਵਾਰ ਨੂੰ ਨਾ ਇਨਸਾਫ ਮਿਲਣਾ ਚਾਹੀਦਾ।
ਹੂੰ
ਇੱਥੇ ਰਹਿੰਦਾ ਸੀ। ਝਗੜੇ ਝੁਗੜੇ ਦਾ ਸਾਨੂੰ ਕੋਈ ਪਤਾ ਨਹੀਂ ਹੈ।
ਓਕੇ, ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਵੀ ਉਹ ਸੱਟਾਂ ਕਾਫੀ ਬੁਰੇ?
ਸਾਨੂੰ ਯਾਰ ਬੁਲਾ ਕੇ ਲੈ ਕੇ ਆਏ ਨੇ, ਫਿਰ ਆਏ ਬਾਰਾਂ ਵਜੇ।
ਹੂੰ ਬਾਰਾਂ ਵਜੇ ਤੁਸੀਂ ਦੇਖਿਆ ਕਿ?
ਹਾਂਜੀ,
ਹੂੰ
ਫਿਰ ਸਾਡੇ ਆਉਣ ਨਾਲ ਸਾਰੇ ਪੁਲਿਸ ਆ ਗਈ।
ਹੂੰ ਉਹ ਮਰਨ ਵਾਲੇ ਦੀ ਹਾਲਤ ਦੇਖੀ ਹੈ, ਕੀ ਕੀ ਲੱਗਿਆ ਹੋਇਆ ਤੇ ਸਿਰ ਸੁਰ 'ਤੇ?
ਇਹ ਨਹੀਂ ਪਤਾ, ਆਹ ਸਾਰੇ ਟੱਕ ਵੱਜੇ ਇਹਨਾਂ ਦੇ।
ਇੱਕ ਮਿੰਟ।
ਸਾਨੂੰ ਨਾ ਇਤਲਾਹ ਮਿਲੀ ਸੀ, ਸੰਦੀਪ ਕੁਮਾਰ ਉਰਫ ਦੀਪਾ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਕਤਲ ਹੋ ਗਿਆ, ਜਿਹਦੇ ਸੰਬੰਧੀ ਅਸੀਂ ਮੌਕਾ ਤੇ ਆਏ ਹਾਂ। ਉਹਦੇ ਪਿਤਾ ਦੇ ਬਿਆਨ ਲੈ ਕੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ, ਉਹਦੇ ਮੁਤਾਬਕ ਅਮਲ 'ਚ ਲਿਆਂਦੀ ਜਾਊਗੀ ਤੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਹੈਗੀ ਹੈ ਅਗਲੀ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਵੇ।
ਪਤਾ ਲੱਗਿਆ ਕੋਈ ਭ- ਭਰਾਵਾਂ ਦਾ ਕੋਈ ਝਗੜਾ ਦੱਸ ਰਹੇ ਤੇ ਭਰਾ ਨੇ ਕਤਲ?
ਹਾਂ, ਉਹਦਾ ਭਰਾ ਦਾ ਹੀ ਕਹਿ ਰਿਹਾ ਉਹ, ਉਹਦੇ ਵੀ ਦੂਜੇ ਮੁੰਡੇ ਦਾ ਜਿਹੜਾ ਵੱਡਾ ਸੀਗਾ ਉੱਤੇ ਸ਼ੱਕ ਕਰ ਰਿਹਾ।
ਜੀ। ਹੂੰ।